ਬਈ ਆਹ ਤਾਂ ਹੱਦ ਹੀ ਹੋ ਗਈ ਹੈ। ਅਕਸਰ ਹੀ ਤੁਸੀਂ ਚੋਰਾਂ ਨੂੰ ਮਹਿੰਗੀਆਂ ਚੀਜ਼ਾਂ ਚੋਰੀ ਕਰਦੇ ਦੇਖਿਆ ਤੇ ਸੁਣਿਆ ਹੋਣਾ, ਪਰ ਹੁਣ ਮਹਿੰਗੀ ਗੱਡੀ 'ਚ ਆਏ ਚੋਰਾਂ ਨੇ ਜੋ ਕੀਤਾ, ਤੁਹਾਨੂੰ ਵੀ ਯਕੀਨ ਨਹੀਂ ਹੋਵੇਗਾ। ਅਮੀਰ ਚੋਰਾਂ ਦਾ ਕਾਰਨਾਮਾ CCTV ਦੇ ਵਿੱਚ ਕੈਦ ਹੋ ਗਿਆ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ, ਮੁਰਗਿਆਂ ਦੀ ਦੁਕਾਨ ਹੈ, ਇੱਕ ਚਿੱਟੇ ਰੰਗ ਦੀ ਵਰਨਾ ਗੱਡੀ ਆਉਂਦੀ ਹੈ, ਦੁਕਾਨ ਦੇ ਬਾਹਰ ਆ ਕੇ ਖੜੀ ਹੋ ਜਾਂਦੀ ਹੈ। ਰਾਤ ਦਾ ਸਮਾਂ ਹੈ, ਇੱਕ ਨਕਾਬਪੋਸ਼ ਇਸ ਗੱਡੀ 'ਚੋਂ ਉਤਰ ਕੇ ਦੁਕਾਨ ਦੇ ਬਾਹਰ ਪਿੰਜਰੇ 'ਚ ਪਏ ਮੁਰਗਿਆਂ ਦੇ ਕੋਲ ਜਾਂਦਾ ਹੈ, ਉਹਨਾਂ ਦਾ ਤਾਲਾ ਤੋੜਨ ਦੀ ਕੋਸ਼ਿਸ਼ ਕਰਨ ਲੱਗ ਪੈਂਦਾ ਹੈ। ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਵੀ ਤਾਲਾ ਨਹੀਂ ਖੁੱਲਦਾ, ਜਿਸ ਤੋਂ ਬਾਅਦ ਇਹ ਨਕਾਬਪੋਸ਼ ਮੁੜ ਗੱਡੀ ਵੱਲ ਜਾਂਦਾ ਹੈ, ਗੱਡੀ ਦੀ ਡਿੱਕੀ ਖੋਲ ਕੇ ਉਸ 'ਚੋਂ ਕੁਝ ਕੱਢਦਾ ਹੈ ਤੇ ਮੁੜ ਤਾਲਾ ਖੋਲ੍ਹਣ ਦੇ ਵੱਲ ਲੱਗ ਜਾਂਦਾ ਹੈ। ਦੂਜੀ ਕੋਸ਼ਿਸ਼ ਦੇ ਵਿੱਚ ਵੀ ਇਹ ਤਾਲਾ ਨਹੀਂ ਖੁੱਲਦਾ, ਪਰ ਸੜਕ ਤੇ ਲੋਕਾਂ ਦੀ ਆਵਾਜਾਈ ਦੇਖ ਕੇ ਇਹ ਨਕਾਬਪੋਸ਼ ਡਰ ਜਾਂਦਾ ਹੈ, ਕੁਝ ਸਮੇਂ ਦੇ ਲਈ ਗੱਡੀ ਦੇ ਵਿੱਚ ਜਾ ਕੇ ਬਹਿ ਜਾਂਦਾ ਹੈ। ਜਦੋਂ ਦੇਖਦਾ ਹੈ ਕਿ ਸੜਕ ਤੇ ਆਵਾਜਾਈ ਹੁਣ ਨਹੀਂ ਹੈਗੀ ਹੈ, ਫਿਰ ਇਹ ਗੱਡੀ ਚੋਂ ਨਿਕਲ ਕੇ ਮੁਰਗਿਆਂ ਦਾ ਪਿੰਜਰਾ ਤੋੜ ਕੇ ਇੱਕ ਇੱਕ ਕਰਕੇ 5-7 ਮੁਰਗੇ ਆਪਣੀ ਗੱਡੀ ਦੇ ਵਿੱਚ ਪਾ ਕੇ 9 2 11 ਹੋ ਗਿਆ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਇਸ ਨਕਾਬਪੋਸ਼ ਚੋਰ ਦੇ ਨਾਲ ਉਸ ਦਾ ਇੱਕ ਹੋਰ ਸਾਥੀ ਵੀ ਨਜ਼ਰ ਆ ਰਿਹਾ ਹੈ, ਜੋ ਪਹਿਲਾਂ ਗੱਡੀ ਦੀ ਸੀਟ ਤੇ ਸੀ, ਬਾਅਦ ਦੇ ਵਿੱਚ ਜਦੋਂ ਮੁਰਗਿਆਂ ਨੂੰ ਗੱਡੀ ਦੇ ਵਿੱਚ ਡਿੱਕੀ 'ਚ ਪਾਇਆ ਜਾਂਦਾ ਹੈ ਤੇ ਇਹ ਵੀ ਬਾਹਰ ਆ ਜਾਂਦਾ ਹੈ। ਤਾਂ ਅੰਮ੍ਰਿਤਸਰ ਤੋਂ ਇਹ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੁਰਗੇ ਚੋਰਾਂ ਦੀ ਕਰਤੂਤ CCTV ਦੇ ਵਿੱਚ ਕੈਦ ਹੋ ਗਈ ਹੈ। ਮੁਰਗੇ ਵਾਲੀ ਦੁਕਾਨ 'ਚੋਂ ਮੁਰਗੇ ਚੋਰੀ ਕਰਕੇ ਇਹ ਚੋਰ ਫਰਾਰ ਹੋ ਗਏ ਨੇ। ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦੀ ਇਹ ਖਬਰ ਦੱਸੀ ਜਾ ਰਹੀ ਹੈ, ਜਿੱਥੇ ਵਰਨਾ ਗੱਡੀ 'ਚ ਆਏ ਚੋਰ ਜਿਉਂਦੇ ਮੁਰਗੇ ਹੀ ਲੈ ਕੇ ਫਰਾਰ ਹੋ ਗਏ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਹੁਣ ਸ਼ੌਂਕ ਵੱਖਰੇ ਹੋ ਗਏ ਨੇ। ਮਹਿੰਗੀਆਂ ਚੀਜ਼ਾਂ ਛੱਡ ਕੇ ਹੁਣ ਚੋਰ ਜਿਉਂਦੇ ਮੁਰਗੇ ਚੋਰੀ ਕਰਨ ਦੇ ਵੱਲ ਤੁਰ ਪਏ ਨੇ। CCTV ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ।